ਸਭ ਤੋਂ ਜੇ ਕਹਿ ਲਈਏ ਵੀ ਲੋਅ ਲੈਵਲ ਦਾ ਜਿਹੜਾ ਐਜੂਕੇਸ਼ਨ ਸਿਸਟਮ ਹੈ, ਉਹ ਮੈਨੂੰ ਇੰਡੀਆ ਦੀ ਲੱਗਦਾ ਗਾ ਮੇਰੇ ਅਕੋਰਡਿੰਗ। ਮੈਂ ਰਾਹਾਂ 'ਤੇ ਨਹੀਂ ਤੁਰਦਾ, ਮੈਂ ਤੁਰਦਾ ਤਾਂ ਰਾਹ ਬਣਦੇ, ਸਦੀਆਂ ਤੋਂ ਤੁਰੇ ਆਉਂਦੇ ਕਾਫਲੇ ਇਸ ਗੱਲ ਦੇ ਗਵਾਹ ਬਣਦੇ। ਇਹ ਲਾਈਨਾਂ ਚੀਨ 'ਤੇ ਢੁਕਦੀਆਂ ਨੇ, ਕਿਉਂਕਿ ਚੀਨ ਨੇ ਆਪਣੇ ਰਾਹ ਆਪ ਬਣਾਏ ਨੇ, ਨਾ ਕਿ ਕਿਸੇ ਦੇ ਬਣੇ ਬਣਾਏ ਰਾਹਾਂ 'ਤੇ ਚੱਲਿਆ। ਗੱਲ ਹੈ 1949 ਦੀ, ਜਦੋਂ ਮਾਓ ਜ਼ੇਦੋਂਗ ਨਾਂ ਦਾ ਇੱਕ ਪ੍ਰਭਾਵਸ਼ਾਲੀ ਨੇਤਾ ਚੀਨ ਦੀ ਸੱਤਾ ਸੰਭਾਲਦਾ ਹੈਗਾ। ਉਸ ਸਮੇਂ ਚੀਨ 'ਚ ਇਹ ਫੈਸਲਾ ਲਿਆ ਜਾਂਦਾ ਕਿ ਚੀਨ ਦੀ ਜਿਹੜੀ ਸਿੱਖਿਆ ਪ੍ਰਣਾਲੀ ਹੈ, ਉਹ ਮੰਦਾਰਿਨ ਭਾਸ਼ਾ 'ਚ ਦਿੱਤੀ ਜਾਊਗੀ, ਜਦ ਕਿ ਉਸ ਤੋਂ ਪਹਿਲਾਂ ਅੰਗਰੇਜ਼ੀ ਭਾਸ਼ਾ 'ਚ ਦਿੱਤੀ ਜਾਂਦੀ ਸੀ। ਚੀਨ ਦੇ ਮਾਓ ਜ਼ੇਦੋਂਗ ਦਾ ਇਹ ਕਹਿਣਾ ਸੀ ਕਿ ਜਿਹੜਾ ਬੱਚਾ ਆਪਣੀ ਮਾਂ ਬੋਲੀ 'ਚ ਸਿੱਖਿਆ ਗ੍ਰਹਿਣ ਕਰੂਗਾ, ਉਹ ਕਿਸੇ ਹੋਰ ਭਾਸ਼ਾ 'ਚ ਪ੍ਰਭਾਵਸ਼ਾਲੀ ਤੌਰ 'ਤੇ ਨਹੀਂ ਕਰ ਸਕਦਾ। 1949 ਤੋਂ ਪਹਿਲਾਂ ਜਿਹੜੀ ਚੀਨ ਦੀ ਸਿੱਖਿਆ ਸੀਗੀ, ਉਹ ਇੰਗਲਿਸ਼ 'ਚ ਦਿੱਤੀ ਜਾਂਦੀ ਸੀ। ਇਹ ਬੰਦੇ ਦਾ ਮੇਨ ਮੋਟਿਵ ਇਹ ਸੀਗਾ ਕਿ ਜਿਹੜੀ ਚੀਨ ਦੀ ਸਿੱਖਿਆ ਪ੍ਰਣਾਲੀ ਆ, ਉਹਨੂੰ ਬਦਲ ਕੇ ਉੱਥੋਂ ਦੀ ਲੋਕਲ ਭਾਸ਼ਾ 'ਚ ਕੀਤਾ ਜਾਵੇ, ਕਿਉਂਕਿ ਪਹਿਲਾਂ ਬੱਚਿਆਂ ਨੂੰ ਇੰਗਲਿਸ਼ ਸਿੱਖਣੀ ਪੈਂਦੀ ਹੈ ਸਿੱਖਿਆ ਗ੍ਰਹਿਣ ਕਰਨ ਲਈ, ਉਸ ਤੋਂ ਬਾਅਦ ਉਹ ਮੇਨ ਮੁੱਦੇ 'ਤੇ ਮਤਲਬ ਕਿ ਆਉਂਦੇ ਨੇਗੇ ਸਿੱਖਿਆ ਗ੍ਰਹਿਣ ਕਰਨ ਲਈ। ਅਤੇ ਉਸ ਸਮੇਂ ਦੇ ਵਿਦਵਾਨਾਂ ਨੂੰ ਚੰਗਾ ਨਹੀਂ ਸੀ ਲੱਗਿਆ ਕਿ ਇੰਗਲਿਸ਼ ਨੂੰ ਕਿਉਂ ਬੰਦ ਕਰਾ ਤਾ, ਅੰਗਰੇਜ਼ੀ ਭਾਸ਼ਾ ਜਿਹੜੀ ਕਿ ਪੂਰੇ ਵਰਲਡ ਵਾਈਡ ਮਤਲਬ ਕਿ ਅੰਗਰੇਜ਼ ਫੈਲਾਉਣੀ ਚਾਹੁੰਦੇ ਸੀਗੇ, ਚੀਨ ਨੇ ਬੰਦ ਕਰਤਾ ਸੀਗਾ ਅੰਗਰੇਜ਼ੀ ਭਾਸ਼ਾ 'ਚ ਗਿਆਨ ਦਿਵਾਉਣਾ ਅਤੇ ਆਪਣੀ ਜਿਹੜੀ ਮੰਦਾਰਿਨ ਭਾਸ਼ਾ ਸੀ, ਉਹਦੇ ਵਿੱਚ ਹੀ ਮਤਲਬ ਕਿ ਬੱਚਿਆਂ ਨੂੰ ਸਿੱਖਿਆ ਦਿੱਤੀ ਜਾਣ ਲੱਗੀ ਮਾਓ ਜ਼ੇਦੋਂਗ ਦੇ ਆਉਣ ਨਾਲ। ਕਾਫੀ ਪ੍ਰਭਾਵਸ਼ਾਲੀ ਨੇਤਾ ਹੋਇਆ ਸੀ ਇਹ ਅਤੇ ਇਹਨੇ ਇੱਕ ਲਾਲ ਕਿਤਾਬ ਲਿਖੀ ਸੀਗੀ ਉਸ ਸਮੇਂ। ਲਾਲ ਕਿਤਾਬ ਦਾ ਨਾਂ ਤੁਸੀਂ ਸਾਰਿਆਂ ਨੇ ਸੁਣਿਆ ਹੀ ਹੋਊਗਾ, ਬਟ ਉਸ ਸਮੇਂ ਇਹ ਕਿਤਾਬ ਪੂਰਾ ਚਰਚਾ ਦਾ ਵਿਸ਼ਾ ਬਣੀ ਰਹੀ ਹੈ। ਅਤੇ ਬੰਦੇ ਦਾ ਇਹ ਮੰਨਣਾ ਸੀ ਕਿ ਜਿਹੜਾ ਗਿਆਨ ਬੱਚਾ ਆਪਣੀ ਮਾਤਰ ਭਾਸ਼ਾ ਵਿੱਚ ਲੈ ਸਕਦਾ, ਉਹ ਕਿਸੇ ਹੋਰ ਭਾਸ਼ਾ ਵਿੱਚ ਨਹੀਂ ਲੈ ਸਕਦਾ। ਇਸ ਲਈ ਇਹਨੇ ਇੰਗਲਿਸ਼ ਨੂੰ ਬੰਦ ਕਰਾ ਕੇ ਮੰਦਾਰਿਨ ਭਾਸ਼ਾ 'ਚ ਸਿੱਖਿਆ ਦਿਵਾਉਣੀ ਸ਼ੁਰੂ ਕਰਾ ਤੀ ਸੀ ਸਾਰੇ ਸਕੂਲਾਂ, ਕਾਲਜਾਂ ਅਤੇ ਯੂਨੀਵਰਸਿਟੀਆਂ 'ਚ। ਅਤੇ ਜਿਹੜੇ ਬੱਚੇ ਆਪਣੇ ਦੇਸ਼ ਦਾ ਭਵਿੱਖ ਨੇਗੇ, ਉਹਨਾਂ ਨੂੰ ਜੇ ਸਿੱਖਿਆ ਹੀ ਨਹੀਂ ਸਹੀ ਢੰਗ ਨਾਲ ਮਿਲੀ ਤਾਂ ਉਹ ਅੱਗੇ ਜਾ ਕੇ ਕਰਨਗੇ ਵੀ ਕੀ? ਅਤੇ ਰਿਜ਼ਲਟ ਤੁਹਾਡੇ ਸਾਹਮਣੇ ਅੱਜ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਚੀਨ ਹੈਗਾ, ਉਹ ਕਿਸੇ ਤੋਂ ਘੱਟ ਨਹੀਂ ਹੈ। ਅੱਜ ਦੇ ਸਮੇਂ 'ਚ ਜੇ ਚੀਨ ਨੂੰ ਲੋੜ ਪੈ ਜੇ ਬਾਹਲੀ ਕਿਸੇ ਅੰਗਰੇਜ਼ ਨਾਲ ਗੱਲ ਕਰਨ ਦੀ, ਤਾਂ ਅਗਲਿਆਂ ਨੇ ਟਰਾਂਸਲੇਟਰ ਰੱਖ ਰੱਖੇ ਨੇ। ਚੀਨ ਦੀ ਤਰ੍ਹਾਂ ਭਾਰਤ ਨੇ ਵੀ ਇਹ ਫੈਸਲਾ ਲਿਆ ਹੁੰਦਾ ਤਾਂ ਅੱਜ ਜਿਹੜੀ ਸਿੱਖਿਆ ਪ੍ਰਣਾਲੀ ਦੋ ਭਾਗਾਂ ਵਿੱਚ ਵੰਡੀ ਹੋਈ ਹੈ, ਗਰੀਬ ਦੀ ਸਿੱਖਿਆ ਅਤੇ ਅਮੀਰ ਦੀ ਸਿੱਖਿਆ ਅਲੱਗ ਹੈ, ਗਰੀਬ ਦੀ ਅਲੱਗ ਹੈ। ਇੱਕ ਮੈਂਟੈਲਿਟੀ ਐਸੀ ਬਣਾ ਰੱਖੀ ਹੈ ਬੱਚਿਆਂ ਦੀ, ਜਿਹਨੂੰ ਇੰਗਲਿਸ਼ ਨਹੀਂ ਆਉਂਦੀ ਉਹ ਮਤਲਬ ਕਿ ਲੋਅ ਲੈਵਲ ਦਾ ਸਟੂਡੈਂਟ ਇੱਕ ਆਪਣੇ ਆਪ ਨੂੰ ਫੀਲ ਕਰਦਾ ਹੈਗਾ ਜਾਂ ਦੁਨੀਆ 'ਚ ਉਹਨੂੰ ਫੀਲ ਕਰਾਇਆ ਜਾਂਦਾ। ਅਤੇ ਸਭ ਤੋਂ ਜੇ ਕਹਿ ਲਈਏ ਵੀ ਲੋਅ ਲੈਵਲ ਦਾ ਜਿਹੜਾ ਐਜੂਕੇਸ਼ਨ ਸਿਸਟਮ ਹੈ, ਉਹ ਮੈਨੂੰ ਇੰਡੀਆ ਦੀ ਲੱਗਦਾ ਗਾ ਮੇਰੇ ਅਕੋਰਡਿੰਗ, ਕਿਉਂਕਿ ਦੁਨੀਆ 'ਚ ਹੋਰ ਕਿਤੇ ਵੀ ਕਿਸੇ ਵੀ ਮੁਲਕ 'ਚ ਕੋਚਿੰਗ ਸੈਂਟਰ ਨਹੀਂ ਹੈਗੇ ਅਤੇ ਸਿਰਫ ਇੰਡੀਆ ਹੀ ਇੱਕ ਇਹੋ ਜਿਹਾ ਦੇਸ਼ ਆ ਜਿੱਥੇ ਮਹਿੰਗੀ ਤੋਂ ਮਹਿੰਗੀ ਸਿੱਖਿਆ ਗ੍ਰਹਿਣ ਕਰਕੇ ਵੀ ਬੱਚੇ ਕੋਚਿੰਗ ਸੈਂਟਰਾਂ 'ਚ ਕੋਚਿੰਗ ਲੈ ਕੇ ਨੌਕਰੀਆਂ ਹਾਸਲ ਕਰਦੇ ਨੇ। ਜੇ ਸਿੱਖਿਆ ਇੰਨੇ ਹੀ ਪ੍ਰਭਾਵਸ਼ਾਲੀ ਢੰਗ ਨਾਲ ਦਿੱਤੀ ਜਾਂਦੀ ਹੈ ਸਕੂਲਾਂ, ਕਾਲਜਾਂ ਅਤੇ ਯੂਨੀਵਰਸਿਟੀਆਂ 'ਚ, ਤਾਂ ਕੋਚਿੰਗ ਸੈਂਟਰਾਂ ਦੀ ਲੋੜ ਕਿਉਂ ਪੈਂਦੀ ਹੈ? ਇਹ ਸਵਾਲ ਹੈ ਇੱਕ ਉਹਨਾਂ ਸਾਰੇ ਬੁੱਧੀਜੀਵੀਆਂ ਲਈ ਜਿਹੜੇ ਕਹਿੰਦੇ ਨੇ ਕਿ ਇੰਡੀਆ 'ਚ ਸਿੱਖਿਆ ਦਾ ਮਿਆਰ ਬਹੁਤ ਉੱਚਾ ਹੈਗਾ। ਜੇ ਸਿੱਖਿਆ ਦਾ ਮਿਆਰ ਇੰਨਾ ਹੀ ਉੱਚਾ ਹੈਗਾ, ਫਿਰ ਕੋਚਿੰਗ ਸੈਂਟਰਾਂ ਦੀ ਲੋੜ ਕਾਹਤੋਂ ਪੈ ਗਈ ਅਤੇ ਥਾਂ ਥਾਂ ਕੋਚਿੰਗ ਸੈਂਟਰ ਕਾਹਤੋਂ ਖੁੱਲ੍ਹ ਗਏ? ਇਹ ਦੁਨੀਆ ਦੇ ਕਿਸੇ ਹੋਰ ਦੇਸ਼ਾਂ 'ਚ ਤਾਂ ਇਹ ਰਿਵਾਜ ਚੱਲਿਆ ਨਹੀਂ ਗਾ ਅਤੇ ਇੰਡੀਆ 'ਚ ਹੀ ਕਿਉਂ ਹੈ? ਤੁਹਾਨੂੰ ਸਾਡਾ ਕੰਟੈਂਟ ਵਧੀਆ ਲੱਗਦਾ ਤਾਂ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਇੱਦਾਂ ਦੇ ਮੁੱਦੇ ਅਸੀਂ ਹੋਰ ਲੈ ਕੇ ਆਉਂਦੇ ਰਹਾਂਗੇ। ਧੰਨਵਾਦ।